Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਕੱਲ ਮਾਈਕ ਵਾਲਟਸ ਨੂੰ ਹਟਾਇਆ ਗਿਆ, ਉਸ ਮਾਮਲੇ ਦੇ ਉੱਤੇ ਚਰਚਾ ਕਰਾਂਗੇ। ਦੂਜੀ ਗੱਲਬਾਤ ਕਰਨੀ ਆ ਆਪਾਂ ਜਿਹੜੀ ਮਸਲਾ ਬਹੁਤ ਚਰਚਾ ਦੇ ਵਿੱਚ ਆ, ਟੈਕਸਸ ਦੇ ਜੱਜ ਨੇ ਰਾਸ਼ਟਰਪਤੀ ਟਰੰਪ ਦੇ ਇੱਕ ਕਾਨੂੰਨ ਦੇ ਉੱਤੇ, ਮਤਲਬ ਕਾਨੂੰਨ ਦੀ ਦੁਰਵਰਤੋਂ ਦਾ ਮਾਮਲਾ ਸਾਹਮਣੇ ਆਇਆ। ਜੱਜ ਨੇ ਕਿਹਾ ਵੀ ਦੁਰਵਰਤੋਂ ਕੀਤੀ ਹੈ। ਟੈਸਲਾ ਦੇ ਵਿੱਚੋਂ ਐਲਨ ਮਸਕ ਨੂੰ ਹਟਾਉਣ ਸੰਬੰਧੀ ਰੌਲਾ ਪੈ ਰਿਹਾ, ਪਤਾ ਨਹੀਂ ਹਟਾਇਆ ਜਾਣਾ ਕਿ ਨਹੀਂ। ਸੀਰੀਆ ਦੇ ਵਿੱਚ ਇੱਕ ਪੱਤਰਕਾਰ ਗੁੰਮ ਹੋਇਆ ਸੀ, ਉਹਦੀ ਮਾਂ ਨੇ ਸਾਹਮਣੇ ਆ ਕੇ ਅਮਰੀਕਨ ਸਰਕਾਰ ਨੂੰ ਕਿਹਾ ਵੀ ਤੁਹਾਨੂੰ ਪਤਾ ਸੀ ਮੇਰਾ ਮੁੰਡਾ ਕਿੱਥੇ ਆ, ਤੁਸੀਂ ਕੀਤਾ ਕੁਛ ਨਹੀਂ। ਤੇ ਆਖਰ ਦੇ ਵਿੱਚ ਜਿਹੜਾ ਅਮਰੀਕਾ ਦੇ ਵਿੱਚ ਜਿਹੜੀਆਂ ਡਾਲਸ ਹੁੰਦੀਆਂ, ਬੱਚੇ ਖੇਡਦੇ ਨੇ ਗੁੱਡੀਆਂ, ਉਹਨਾਂ ਬਾਰੇ ਰਾਸ਼ਟਰਪਤੀ ਟਰੰਪ ਦਾ ਬਿਆਨ ਆਇਆ ਵੀ ਹੁਣ ਤੁਹਾਨੂੰ 30 ਦੀ ਥਾਂ ਤੇ 2 ਮਿਲਣੀਆਂ, 2 ਨਾਲ ਖੇਡਣਾ ਸਿੱਖੋ। ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਮਾਈਕ ਵਾਲਟਸ ਬਾਰੇ। ਮਾਈਕ ਵਾਲਟਸ ਨੂੰ ਪ੍ਰੈਜ਼ੀਡੈਂਟ ਟਰੰਪ ਨੇ ਹਟਾ ਦਿੱਤਾ ਜਿਹੜੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਅਹੁਦੇ ਤੋਂ। ਹਟਾ ਕੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਇਹਨਾਂ ਨੂੰ ਭੇਜਿਆ ਜਾ ਰਿਹਾ US ambassador to the United Nations, ਵੀ ਇਹ ਹੁਣ ਯੂਨਾਈਟਿਡ ਨੇਸ਼ਨਸ ਦੇ ਵਿੱਚ US ਦੇ ਜਿਹੜੇ ਐਮਬੈਸਡਰ ਹੋਣਗੇ, ਰਾਜਦੂਤ ਹੋਣਗੇ, ਇਹਨਾਂ ਨੂੰ ਇਸ ਅਹੁਦੇ ਤੋਂ ਆਪਾਂ ਜਿਹੜਾ ਤਰੱਕੀ ਦੇ ਦਿੱਤੀ। ਉਹਨਾਂ ਨੇ ਅਸਲ ਦੇ ਵਿੱਚ ਇਹਨੂੰ ਕਿਹਾ ਕਿ ਉਹਨਾਂ ਨੇ ਤਰੱਕੀ ਦੇ ਦਿੱਤੀ ਆ। ਅੰਦਰਲੇ ਸਰੋਤ ਦੱਸਦੇ ਤਰੱਕੀ ਨਹੀਂ ਆ, ਇਹ ਉਹਨਾਂ ਨੂੰ ਪਾਸੇ ਹਟਾਇਆ। ਰੌਲਾ ਇਹ ਪਿਆ ਸੀ ਪਿਛਲੇ ਸਮੇਂ ਦੇ ਵਿੱਚ, ਅਸੀਂ ਕਿੰਨੀ ਵਾਰੀ ਇਹ ਗੱਲ ਕੀਤੀ ਤੁਹਾਡੇ ਨਾਲ ਕਿ ਜਿਹੜੇ ਇੱਕ ਸਿਗਨਲ ਐਪ ਦੇ ਉੱਤੇ ਚੈਟ ਗਰੁੱਪ ਬਣਾ ਕੇ ਯਮਨ ਦੇ ਵਿੱਚ ਅਮਰੀਕਾ ਦੀਆਂ ਫੌਜਾਂ ਨੇ ਕਿੱਥੇ ਬੰਬ ਸਿੱਟਣੇ, ਸਾਰੀ ਦੀ ਸਾਰੀ ਜਾਣਕਾਰੀ ਉਹਦੇ ਵਿੱਚ ਪਾਤੀ ਤੇ ਉਹ ਪੱਤਰਕਾਰ ਇੱਕ ਅਟਲਾਂਟਿਕ ਦਾ ਜਿਹੜਾ ਐਡੀਟਰ ਸੀ ਉਹ ਉਹਦੇ ਵਿੱਚ ਸੀਗਾ ਤੇ ਉਹਨੂੰ ਕਿਸੇ ਗਲਤੀ ਨੇ ਕਿਸੇ ਤਰ੍ਹਾਂ ਗਰੁੱਪ 'ਚ ਐਡ ਕਰ ਲਿਆ, ਰੌਲਾ ਰੱਪਾ ਵੱਧ ਗਿਆ। ਉਹ ਰੌਲਾ ਰੱਪੇ ਤੋਂ ਬਾਅਦ ਤਿੰਨ ਜਿਹੜੇ ਟੌਪ ਦੇ ਇਹਨਾਂ ਦੇ ਅਫੀਸ਼ੀਅਲ ਸੀਗੇ, ਜਿਹੜੇ ਮਾਈਕ ਵਾਲਟਸ ਤੋਂ ਬਾਅਦ ਜਿਹੜੇ ਅਗਲੇ ਨੰਬਰ ਦੇ ਸੀਗੇ, ਉਹਨਾਂ ਨੂੰ ਨੌਕਰੀਓਂ ਕੱਢਤਾ ਵੀ ਇਹ ਜ਼ਿੰਮੇਵਾਰ ਆ, ਇਹਨਾਂ ਕਰਕੇ ਹੋਇਆ। ਹਾਲਾਂਕਿ ਜ਼ਿੰਮੇਵਾਰ ਉਹ ਨਹੀਂ ਸੀ। ਅੰਦਰਲੇ ਲੋਕ ਜਾਣਦੇ ਸੀ ਕਿ ਇਹਨਾਂ ਦੇ ਕੋਲੇ ਸਿਗਨਲ ਐਪ ਆ, ਇਹਨਾਂ ਦੇ ਕੰਪਿਊਟਰ ਤੇ ਆ, ਮੀਟਿੰਗ ਦੇ ਵਿੱਚ ਇਹ ਸਿਗਨਲ ਐਪ ਯੂਜ਼ ਕਰੀ ਜਾਂਦੇ ਆ ਤੇ ਇਹ ਸਾਰੇ ਮਾਮਲੇ ਦੇ ਵਿੱਚ ਇਹਨਾਂ ਤੇ ਹੁਣ ਰੌਲਾ ਰੱਪਾ ਪੈ ਗਿਆ। ਹੁਣ ਜੇ ਰਾਸ਼ਟਰਪਤੀ ਟਰੰਪ ਇਹਨਾਂ ਨੂੰ ਅਹੁਦੇ ਤੋਂ ਲਾਂਭੇ ਕਰ ਦਿੰਦੇ ਕਿ ਮਾਈਕ ਵਾਲਟਸ ਨੂੰ ਕੱਢ ਦਿੱਤਾ, ਤਾਂ ਬਹੁਤ ਵੱਡਾ ਰੌਲਾ ਸੀਗਾ। ਜਾਣੀ ਕਿ ਤੁਸੀਂ ਇਹ ਦੇਖੋ ਵੀ Mike Waltz national security adviser ਨੇ ਅਮਰੀਕਾ ਦੇ, ਸਿਕਿਉਰਿਟੀ ਦੇ ਸਭ ਤੋਂ ਉੱਚਾ ਅਹੁਦਾ। ਉਹ ਬੰਦਾ ਐਡੀ ਵੱਡੀ ਗਲਤੀ ਕਰ ਜੇ ਸਧਾਰਨ ਜਿਹੀ, ਜਿਹੜੀ ਕਿ ਕਿਸੇ ਨੂੰ ਵੀ ਗਰੁੱਪ ਚੈਟ ਦੇ ਵਿੱਚ ਐਡ ਕਰ ਲੈਣਾ ਤੇ ਰੌਲਾ ਰੱਪਾ ਪੈਣਾ ਸੀ। ਹੁਣ ਉਹਦਾ ਤਰੀਕਾ ਇਹ ਲੱਭਿਆ ਇਹਨਾਂ ਨੇ ਕਿ ਪਾਸੇ ਹਟਾਉਣ ਦਾ। ਰਾਸ਼ਟਰਪਤੀ ਟਰੰਪ ਕਹਿੰਦੇ ਤਰੱਕੀ ਦੇ ਦਿੱਤੀ ਇਹਨਾਂ ਨੂੰ, ਹਾਲਾਂਕਿ ਰਾਸ਼ਟਰਪਤੀ ਟਰੰਪ ਨੇ ਡਿਫੈਂਡ ਕੀਤਾ। ਉਹਨਾਂ ਨੇ ਕਿਹਾ ਕਿ ਉਹਨੂੰ ਇੱਕ ਛੋਟੀ ਜਿਹੀ, ਉਹ ਕਹਿੰਦੇ ਇਹ ਤਾਂ ਮਤਲਬ ਗਲਿਚ ਸੀਗਾ ਇੱਕ ਬਸ, ਕਹਿੰਦੇ ਕੋਈ ਜਾਣਕਾਰੀ ਨਹੀਂ ਲੀਕ ਹੋਈ। ਉੱਥੇ ਵੀ ਡਿਫੈਂਡ ਕੀਤਾ, ਬਾਰ-ਬਾਰ ਡਿਫੈਂਡ ਕਰਦੇ ਰਹੇ, ਉਹਨਾਂ ਨੂੰ ਬਚਾਉਂਦੇ ਰਹੇ। ਹੁਣ ਉਹਨਾਂ ਨੇ ਇਹਨਾਂ ਨੂੰ ਕਿਹਾ ਵੀ ਤੁਹਾਨੂੰ ਜਿਹੜਾ ਯੂਨਾਈਟਿਡ ਨੇਸ਼ਨਸ ਦੇ ਵਿੱਚ ਅਮਰੀਕਾ ਦੇ ਰਾਜਦੂਤ ਬਣਾ ਕੇ ਭੇਜ ਦਿੱਤਾ।
ਅੰਦਰਲੇ ਲੋਕ ਦੱਸਦੇ ਆ ਵੀ ਸੈਨੇਟ ਨੇ ਇਹਨਾਂ ਨੂੰ ਅੰਬੈਸਡਰ ਦੀ ਮਨਜ਼ੂਰੀ ਨਹੀਂ ਦੇਣੀ, ਉੱਥੇ ਮਨਜ਼ੂਰੀ ਨਹੀਂ ਮਿਲਣੀ, ਇਹਨਾਂ ਨੇ ਪਾਸੇ ਹੋ ਜਾਣਾ ਤੇ ਚੁੱਪ ਚਾਪ ਪਾਸੇ ਹੋ ਕੇ ਬਹਿ ਜਾਣਾ ਤੇ ਗੱਲ ਆਈ ਗਈ ਹੋ ਜਾਣੀ। ਇਹ ਸਕੀਮ, ਇਹ ਜਿਹੜੀ ਅੰਦਰ ਦੇ ਸੂਤਰ ਕੁਝ ਅਖਬਾਰਾਂ ਇਹ ਦੱਸਦੀਆਂ ਕਿ ਅਸਲ ਦੇ ਵਿੱਚ ਕਹਾਣੀ ਇਹ ਆ, ਕੁਝ ਕਹਿੰਦੇ ਵੀ ਨਹੀਂ, ਟਰੰਪ ਸਹੀ ਆ, ਉਹਨਾਂ ਨੇ ਇਹਨੂੰ ਤਰੱਕੀ ਦਿੱਤੀ ਆ, ਬੰਦਾ ਬਹੁਤ ਯੋਗ ਆ ਤੇ ਇਸ ਕਰਕੇ ਇਹਨਾਂ ਨੂੰ ਜਿਹੜਾ US ambassador to United Nation ਲਾ ਦਿੱਤਾ। ਪਰ ਯੋਗ ਬੰਦੇ ਨੂੰ ਐਡੀ ਛੇਤੀ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਤੋਂ ਹਟਾਉਣਾ ਕਾਹਨੂੰ ਸੀ? ਹੁਣ ਤੇ ਹਜੇ ਲਾਇਆ, ਮਹੀਨੇ ਤੇ ਕੁਝ ਵੀ ਨਹੀਂ ਹੋਏ, 100 ਦਿਨ ਤੇ ਪੂਰੇ ਟਰੰਪ ਦੇ ਜਿਹੜੇ ਟਰਮ ਨੂੰ ਹੋਇਆ ਇਹਨਾਂ ਦੇ ਨੂੰ ਪੂਰਾ। ਉਹ ਸਾਰੀ ਘਟਨਾ ਦਾ ਸੰਬੰਧ ਆਪਾਂ ਸਾਰੇ ਜਾਣਦੇ ਆ ਕਿ ਜਿਸ ਤਰੀਕੇ ਦੇ ਨਾਲ ਹੋਇਆ, ਮਿਲਟਰੀ ਪਲਾਨਸ ਇਹਨਾਂ ਨੇ ਡਿਸਕਸ ਕੀਤੇ ਸੀ। ਉਹਦੇ ਤੋਂ ਬਾਅਦ ਹੁਣ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਲਾਉਣਾ ਕਿਹਨੂੰ ਆ? ਇਸ ਵੇਲੇ ਜਿਹੜੇ ਮਾਰਕੋ ਰੂਬੀਓ ਨੇ, ਜਿਹੜੇ ਸੈਕਟਰੀ ਆਫ ਸਟੇਟ ਨੇ, ਉਹਨਾਂ ਨੂੰ ਲਾ ਦਿੱਤਾ। ਮਾਰਕੋ ਰੂਬੀਓ ਕੋਲ ਪਹਿਲਾਂ ਹੀ ਬਹੁਤ ਮਹੱਤਵਪੂਰਨ ਅਹੁਦੇ ਆ, ਇਹ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਵਜੋਂ ਸਰਵ ਕਰਨਗੇ। ਸੋ ਜਿਹੜੀਆਂ ਦੋ ਸਭ ਤੋਂ ਅਮਰੀਕਾ ਦੀਆਂ powerful job, Secretary of States ਤੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ। ਹੁਣ ਇਹ ਪ੍ਰਮੋਸ਼ਨ ਹੋਈ ਆ, ਉੱਥੇ ਕੀ ਹੋਇਆ ਆ ਇਹ ਦੇਖਣ ਵਾਲੀ ਗੱਲ ਹੋਊਗੀ, ਪਰ ਆਪਣੇ ਆਪ ਦੇ ਵਿੱਚ ਇਹ ਬੜੀ ਮਹੱਤਵਪੂਰਨ ਗੱਲ ਆ। ਮਾਈਕ ਵਾਲਸ ਦੀ ਗਲਤੀ, ਗਲਤੀ ਤੋਂ ਬਾਅਦ ਜੋ ਜੋ ਕੁਝ ਹੋਇਆ ਉਹਦੇ ਤੋਂ ਬਾਅਦ ਤੇ ਕਨਫਰਮੇਸ਼ਨ ਟਰਬਲ ਹੋ ਸਕਦੀ ਆ। ਵਾਸ਼ਿੰਗਟਨ ਜਿੱਦਾਂ ਮੰਨਦਾ ਆ ਕਿ ਇਹਨਾਂ ਨੂੰ ਅਪਰੂਵਲ ਹੀ ਨਹੀਂ ਮਿਲਣੀ ਸੈਨੇਟ ਦੇ ਵਿੱਚ ਉੱਥੇ ਜਾਣ ਦੇ ਲਈ। ਵਾਲਸ ਦੇ ਜਿਹੜੇ ਡਿਪਟੀ ਆ ਐਲੈਕਸ ਵੋਂਗ, ਉਹ ਵੀ ਇਸ ਚੈਟ ਦਾ ਪਾਰਟ ਸੀਗੇ, ਉਹਨਾਂ ਦਾ ਵੀ ਪਤਾ ਨਹੀਂ ਕੀ ਬਣਨਾ ਆ, ਡਿਫੈਂਡ ਉਹਨਾਂ ਨੂੰ ਵੀ ਕੀਤਾ ਆ। ਸਿਗਨਲ ਐਪ ਅਜੇ ਵੀ ਯੂਜ਼ ਕੀਤੀ ਜਾ ਰਹੀ ਆ। ਇਹਦੇ ਤੋਂ ਬਾਅਦ ਦੂਜੀਆਂ ਜਿਹੜੀਆਂ ਪੋਸੀਬਲੀ ਹੁਣ ਹੋ ਸਕਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਦੇ ਵਿੱਚ ਜਿਹੜੇ ਹੈਗੇ ਆ ਜਾਂ ਉੱਥੇ ਰਿਕ ਗ੍ਰੇਨਲ ਜਾਂ ਸਟੀਵ ਵਿਟਕੌਫ, ਇਹਨਾਂ ਸਾਰਿਆਂ ਨੂੰ ਉੱਥੇ ਲਾਇਆ ਜਾ ਸਕਦਾ ਆ। ਟਰੰਪ ਪਹਿਲਾਂ ਵੀ ਕਈ ਇਸ ਤਰ੍ਹਾਂ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹੜੇ ਆ ਫਸਟ ਟਰਮ ਦੇ ਉੱਥੇ ਵੀ ਇਸ ਤਰ੍ਹਾਂ ਦੇ ਕੰਮ ਹੋਏ ਸੀ, ਜਿਹਦੇ ਵਿੱਚ ਮਿਸ਼ੇਲ ਫਲਾਈਨ, ਜੌਨ ਬੋਲਟਨ, ਇਸੇ ਤਰ੍ਹਾਂ ਬਾਅਦ ਦੇ ਵਿੱਚ ਜਿਹਨੂੰ ਕੀਤਾ ਗਿਆ ਸੀ, ਉਹ ਪਹਿਲਾਂ ਵੀ ਇਸੇ ਤਰ੍ਹਾਂ ਹੋਇਆ ਸੀ, ਹੁਣ ਵੀ ਉਸੇ ਤਰ੍ਹਾਂ ਹੋ ਰਿਹਾ, ਪਰ ਬਹੁਤ ਵੱਡਾ ਫੇਰ ਬਦਲ ਆ ਟਰੰਪ ਪ੍ਰਸ਼ਾਸਨ ਦੇ ਵਿੱਚ। ਅਗਲੀ ਗੱਲਬਾਤ, ਇੱਕ ਜੱਜ ਦੁਆਰਾ ਰੂਲਿੰਗ ਦਿੱਤੀ ਹੈ, ਫੈਡਰਲ ਜੱਜ ਟੈਕਸਸ ਦੇ ਵਿੱਚ, ਉਹਨੇ ਰਾਸ਼ਟਰਪਤੀ ਟਰੰਪ ਨੂੰ ਇਹ ਕਿਹਾ ਵੀ ਤੁਸੀਂ ਕਾਨੂੰਨ ਦੀ ਦੁਰਵਰਤੋਂ ਕੀਤੀ ਹੈ। ਕਾਨੂੰਨ ਕਿਹੜੇ ਦੀ ਦੁਰਵਰਤੋਂ ਕੀਤੀ ਹੈ? ਜਿਹੜਾ ਏਲੀਅਨ ਐਨੀਮੀ ਐਕਟ ਲਾ ਕੇ ਇਹਨਾਂ ਨੇ ਡਿਪੋਰਟੇਸ਼ਨ ਨੂੰ ਤੇਜ਼ ਕੀਤਾ ਹੈ। ਏਲੀਅਨ ਐਨੀਮੀ ਐਕਟ ਹੈ ਕੀ ਆ? ਇੱਕ ਬਹੁਤ ਪੁਰਾਣਾ ਲਾਅ ਆ ਜਿਹਦੇ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਇਹਦੇ ਜਿਹੜੇ ਜਦੋਂ ਲੜਾਈ ਲੜੂਈ ਵਾਲਾ ਮਾਹੌਲ ਹੁੰਦਾ ਉਸ ਵੇਲੇ ਇਹਨੂੰ ਯੂਜ਼ ਕਰਦੇ ਵੀ ਕੋਈ ਬਾਹਰਲਾ ਬੰਦਾ ਤੁਹਾਡੇ ਦੇਸ਼ ਵਿੱਚ ਆ ਗਿਆ, ਤੁਹਾਡੇ ਕੋਲ ਹੱਕ ਆ ਵੀ ਬਿਨਾਂ ਪੁੱਛ ਪੜਤਾਲ ਤੇ ਉਹਨੂੰ ਬਾਹਰ ਕੱਢ ਸਕਦੇ ਆ। ਜਿਹੜਾ ਏਲੀਅਨ ਐਨੀਮੀ ਐਕਟ ਸੀ ਉਹਨੂੰ ਵਰਤੋਂ ਕਰਕੇ ਇਹਨਾਂ ਨੇ ਬੰਦਿਆਂ ਨੂੰ ਬਾਹਰ ਕੱਢਿਆ ਅਮਰੀਕਾ ਦੇ ਵਿੱਚੋਂ ਜਿਹੜੇ ਅਨਡਾਕੂਮੈਂਟਡ ਸੀਗੇ। ਹੁਣ ਉਹ ਜਿਹੜੇ ਜੱਜ ਨੇ, ਫੈਡਰਲ ਜੱਜ ਟੈਕਸਸ ਦੇ, ਉਹਨਾਂ ਨੇ ਇਹ ਕਿਹਾ ਵੀ ਇਹ ਤੁਸੀਂ ਗਲਤ ਕੀਤਾ।
ਵੀ ਜਦੋਂ ਲੜਾਈ ਆ, ਇਹ ਕਾਨੂੰਨ ਉਦੋਂ ਹੀ ਆ ਵੀ ਨੋ ਵਾਰ ਨੋ ਯੂਜ਼। ਜਦੋਂ ਲੜਾਈ ਹੈ ਨਹੀਂ ਗੀ ਤਾਂ ਫਿਰ ਤੁਸੀਂ ਉਹ ਕਾਨੂੰਨ ਕਿਵੇਂ ਯੂਜ਼ ਕਰ ਸਕਦੇ ਆ? ਕਾਨੂੰਨੀ ਤੌਰ ਦੇ ਉੱਤੇ ਉਸ ਤਹਿਤ ਕੱਢਿਆ ਹੀ ਨਹੀਂ ਜਾ ਸਕਦਾ। ਵੈਨਜ਼ੂਏਲਾ ਵਾਲਾ ਰੌਲਾ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਜਿਹੜਾ ਵੈਨਜ਼ੂਏਲੀਅਨ ਗੈਂਗ ਇੱਕ ਟਾਰਗੇਟ ਕੀਤਾ ਸੀ ਟਰੰਪ ਟੀਮ ਨੇ, ਇਸ ਕਾਨੂੰਨ ਦੀ ਵਰਤੋਂ ਕਰਕੇ ਉਹਨਾਂ ਨੂੰ ਮਤਲਬ ਤੁਰਤ ਫੁਰਤ ਡਿਪੋਰਟ ਕਰ ਦਿੱਤਾ। ਤੇ ਉਹਦੇ ਤੋਂ ਬਾਅਦ ਜਿਹੜੇ ਵੈਨਜ਼ੂਏਲਾ ਗੈਂਗ, ਜਿਹਨੂੰ ਟੈਂਡੀ ਅਰੋਗਾ ਕਹਿੰਦੇ ਆ, ਵੀ ਇਹ ਸਾਰੇ ਉਹਦੇ ਮੈਂਬਰ ਆ। ਜੱਜ ਫਰਨੈਂਡੋ ਰੋਡਰਿਗਸ ਜਿਹੜੇ ਅਪਾਇੰਟ ਕੀਤੇ, ਉਹਨਾਂ ਨੂੰ ਅਪਾਇੰਟ ਵੀ ਟਰੰਪ ਨੇ ਕੀਤਾ ਹੈ, ਉਹਨਾਂ ਨੇ ਬਲੌਕ ਕਰ ਦਿੱਤਾ ਸਰਕਾਰ ਨੂੰ ਕਿ ਤੁਸੀਂ ਇਸ ਲਾ ਨੂੰ ਇਸ ਤਰੀਕੇ ਨਾਲ ਵਰਤੋਂ ਨਹੀਂ ਕਰ ਸਕਦੇ। ਪ੍ਰੈਜ਼ੀਡੈਂਟ ਜਿਹੜੀ ਆਪਣੇ ਆਪ ਇਕੱਲੇ ਇਨਵੇਜਨ ਡਿਕਲੇਅਰ ਨਹੀਂ ਕਰ ਸਕਦੇ। ਜੱਜ ਨੇ ਇਹ ਕਿਹਾ ਕਿ ਪ੍ਰੈਜ਼ੀਡੈਂਟ ਕੋਲੇ, ਰਾਸ਼ਟਰਪਤੀ ਕੋਲੇ ਅਧਿਕਾਰ ਨਹੀਂ ਆ ਵੀ ਉਹ ਡਿਕਲੇਅਰ ਕਰਦੇ ਕਿ ਆਹ ਫਲਾਨੀ ਕੰਟਰੀ ਜਾਂ ਫਲਾਨਾ ਗਰੁੱਪ ਜਿਹੜਾ ਆ ਇਹ ਇਨਵੇਡ ਕਰ ਗਿਆ ਤੇ ਉਹਨੂੰ ਡਿਪੋਰਟ ਕਰਨ ਦੇ ਲਈ ਇਹ ਫੈਸਲਾ ਕਰ ਲਵੇ। ਸੈਨੇਟ ਦੇ ਕੋਲ, ਕਾਂਗਰਸ ਦੇ ਕੋਲ ਜਾਣਾ ਪਊਗਾ ਇਹ ਸਾਰੇ ਕੁਝ ਦੇ ਲਈ। ਏਲੀਅਨ ਐਨੀਮੀ ਐਕਟ ਦਾ ਮਤਲਬ ਇਹੀ ਆ ਕਿ ਜਦੋਂ ਤੁਸੀਂ ਉਹਨੂੰ ਇਹ ਕਹਿ ਦੋ ਕਿ ਇੱਥੇ ਕੋਈ ਇਨਵੇਡ ਕਰ ਗਿਆ, ਸਾਡੇ ਕੋਲ ਜਾਣੀ ਆ ਗਿਆ, ਅੰਦਰ ਵੜ ਗਿਆ ਦੇਸ਼ ਦੇ ਵਿੱਚ, ਇਹਨੂੰ ਬਾਹਰ ਕੱਢਣਾ, ਇਸ ਕਾਨੂੰਨ ਤਹਿਤ ਅਸੀਂ ਬਾਹਰ ਕੱਢਦੇ। ਪਰ ਇਹ ਕਹਿਣ ਲਈ ਵੀ ਇਹ ਬੰਦਾ ਇਨਵੇਡ ਕਰ ਗਿਆ, ਇਹ ਅਧਿਕਾਰ ਵੀ ਤੁਹਾਡੇ ਕੋਲ ਹੈ ਨਹੀਂ। ਇਹ ਇਕੱਲੇ ਰਾਸ਼ਟਰਪਤੀ ਕੋਲ ਅਧਿਕਾਰ ਨਹੀਂ ਹੈ, ਇਹਦੇ ਲਈ ਤੁਹਾਡੇ ਕੋਲ ਕਾਂਗਰਸ ਦੇ ਵਿੱਚ, ਸੈਨੇਟ ਜਾਂ ਹਾਊਸ ਆਫ ਰੈਪ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਉਹਦਾ ਕਾਨੂੰਨੀ ਤੌਰ ਤੇ ਫੈਸਲਾ ਹੋਊਗਾ, ਫਿਰ ਉਹਨੂੰ ਡਿਪੋਰਟ ਕੀਤਾ ਜਾਊਗਾ। ਸੋ ਜਿਹੜੇ ਭਾਵੇਂ ਤੁਸੀਂ ਗੈਂਗ ਦੇ ਮੈਂਬਰ ਹੋ ਅਮਰੀਕਾ ਦੇ ਵਿੱਚ, ਇਹ ਵੀ ਆ, ਭਾਵੇਂ ਤੁਸੀਂ ਮੰਨਿਆ ਜਾ ਸਕਦਾ ਕਿ ਤੁਸੀਂ ਗੈਂਗ ਦੇ ਮੈਂਬਰ ਹੋ, ਤੁਸੀਂ ਮਾੜੇ ਆ ਜਾਂ ਤੁਹਾਡਾ ਕੁਝ ਵੀ ਹੈਗਾ ਆ, ਉਹਦੇ ਬਾਵਜੂਦ ਉਹਦੇ ਕੋਲੇ ਅਧਿਕਾਰ ਆ ਵੀ ਉਹ ਕਾਨੂੰਨੀ ਤੌਰ ਦੇ ਉੱਤੇ ਆਪਣੀ ਲੜਾਈ ਲੜ ਸਕਦਾ। ਜਦੋਂ ਕਾਨੂੰਨੀ ਤੌਰ ਤੇ ਲੜਾਈ ਲੜੂਗਾ, ਫਿਰ ਤੁਸੀਂ ਉਹਨੂੰ ਕੱਢ ਸਕਦੇ ਆ। ਇਹ ਨਹੀਂ ਕਿ ਤੁਸੀਂ ਕਹਿ ਦਿੱਤਾ, ਉਹ ਕੋਈ ਅਦਾਲਤ ਨਹੀਂ, ਕੋਈ ਗਵਾਹ ਨਹੀਂ ਪੇਸ਼ ਹੋਈ, ਕਿਸੇ ਜੱਜ ਨੇ ਫੈਸਲਾ ਨਹੀਂ ਦਿੱਤਾ, ਤੁਸੀਂ ਕਹਿ ਦਿੱਤਾ ਤੇ ਉਹਨੂੰ ਚੱਕ ਕੇ ਦੇਸ਼ ਦੇ ਵਿੱਚੋਂ ਬਾਹਰ ਭੇਜ ਦਿਓ। ਇਹ ਹੁਣ ਚੰਗੀ ਗੱਲ ਵੀ ਆ ਤੇ ਇਹ ਮਾੜੀ ਗੱਲ ਵੀ ਆ। ਚੰਗੀ ਗੱਲ ਇਹ ਆ ਵੀ ਜਦੋਂ ਪਤਾ ਆ ਰਾਸ਼ਟਰਪਤੀ ਇਹ ਫੈਸਲਾ ਲੈ ਗਿਆ, ਉਹਦੀ ਕੋਈ ਆਪਣੀ ਤਾਂ ਲੱਗਦੀ ਨਹੀਂ ਨਾ ਲੋਕਾਂ ਦੇ ਨਾਲ। ਜਦੋਂ ਪਤਾ ਆ ਵੀ ਇਹ ਗੈਂਗ ਦੇ ਮੈਂਬਰ ਆ ਜਾਂ ਗਲਤ ਹੋ ਸਕਦੇ ਆ ਤੇ ਉਹ ਬਾਹਰ ਭੇਜ ਦਿੱਤਾ। ਮਾੜੀ ਗੱਲ ਇਹ ਆ ਵੀ ਹੋ ਸਕਦਾ ਵੀ ਕੋਈ ਉਹਦੇ ਚ ਨਜਾਇਜ਼ ਵੀ ਰਗੜਿਆ ਗਿਆ ਹੋਵੇ, ਜਿਵੇਂ ਉਹ ਜਿਹੜੇ ਸੈਨੇਟਰ ਆ ਉਹ ਮਿਲ ਕੇ ਆਏ ਆ ਉੱਥੇ ਜਾ ਕੇ, ਡੈਮੋਕ੍ਰੈਟ ਵੀ, ਜਿਹੜੇ ਬੰਦੇ ਦੇ ਨਾਲ ਉਹ ਗਲਤ ਹੋਈ ਹੈ। ਸੋ ਇਹ ਪਰ ਅਲਟੀਮੇਟਲੀ ਜੱਜ ਨੇ ਕਹਿ ਦਿੱਤਾ ਕਿ ਕਾਨੂੰਨ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ, ਵੀ ਇਹ ਜਿਹੜਾ ਦੁਸ਼ਮਣ ਨੂੰ ਕਰਨ ਦੇ ਲਈ ਇਹ ਕੀਤਾ ਜਾਂਦਾ ਹੈ, ਉਹਦੇ ਕੋਲੇ ਘੱਟ ਹੁੰਦੇ ਆ ਰਾਈਟਸ ਉਸ ਵੇਲੇ। ਜਦੋਂ ਕਿਸੇ ਨੂੰ ਜਦੋਂ ਐਨੀਮੀ ਕਿਹਾ ਜਾਊਗਾ ਨਾ ਟੈਕਨੀਕਲੀ, ਤਾਂ ਫੇਰ ਇਹ ਕੀਤਾ ਜਾ ਸਕਦਾ, ਪਰ ਉਹਦੇ ਕੋਲ ਵੀ ਲੀਗਲ ਪ੍ਰੋਟੈਕਸ਼ਨ ਆ, ਉਹਦੇ ਕੋਲ ਵੀ ਕਾਨੂੰਨੀ ਅਧਿਕਾਰ ਆ ਵੀ ਕਿਸੇ ਤਰੀਕੇ ਦੇ ਨਾਲ ਉਹਦਾ ਕੁਐਸਚਨ ਹੋ ਸਕੇ। ਸੋ ਇਹ ਮਾਮਲਾ ਹੁਣ ਦੇਖੋ ਕਿੱਥੇ ਤੱਕ ਜਾਂਦਾ ਆ ਤੇ ਜਿਹੜਾ ਕਿੰਨੀ ਕੁ ਇਹਦੀ ਗੱਲਬਾਤ ਅੱਗੇ ਜਾ ਕੇ ਸਮਝ ਆਉਂਦੀ ਆ।
ਅਗਲੀ ਗੱਲ ਮੈਂ ਦੋਸਤੋ ਟੈਸਲਾ ਦੇ CEO Elon Musk ਦੀ ਆ। ਇੱਕ ਉੜਦੀ ਉੜਦੀ ਗੱਲ, ਮਤਲਬ ਰੌਲਾ ਰੱਪਾ ਜਿਹਾ ਪੈ ਰਿਹਾ ਵੀ ਟੈਸਲਾ ਦੇ CEO Elon Musk ਨੂੰ CEO ਦੇ ਅਹੁਦੇ ਤੋਂ ਹਟਾਇਆ ਜਾ ਸਕਦਾ। ਇਹ ਰੌਲਾ ਜਿਹਾ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਜਾਂ ਕੁਝ ਅਖਬਾਰਾਂ ਦੇ ਵਿੱਚ ਜਿਹੜਾ ਇਹ ਰੌਲਾ ਪੈ ਰਿਹਾ ਸੀ, ਪਰ ਇਹਨਾਂ ਦੀ ਜਿਹੜੀ ਬੋਰਡ ਚੇਅਰ ਆ ਉਹਨੇ ਹੁਣ ਇਹ ਡਿਨਾਈ ਕੀਤਾ ਵੀ ਨਹੀਂ, ਸਾਨੂੰ ਪੂਰਾ ਯਕੀਨ ਆ ਐਲਨ ਮਸਕ ਦੇ ਵਿੱਚ, ਅਸੀਂ ਇਹਨੂੰ ਨਹੀਂ ਕੱਢ ਰਹੇ ਤੇ ਇਹ ਸਟਿਲ ਅਸੀਂ ਕੌਨਫੀਡੈਂਟ ਆ ਤੇ ਇਹ ਐਸੇ ਤਰੀਕੇ ਦੇ ਨਾਲ ਜਿਹੜੇ CEO ਨੇ ਇਹਦੇ ਟੈਸਲਾ ਦੇ ਬਣੇ ਰਹਿਣਗੇ। ਇੱਥੇ ਇੱਕ ਗੱਲ ਹੋਰ ਕਲੀਅਰ ਕਰਨ ਵਾਲੀ ਹੈ, ਇਹ ਤੋਂ ਪਹਿਲਾਂ ਕਿ ਅਸੀਂ ਡਿਸਕਸ ਕਰੀਏ ਵੀ ਇਹ ਰੌਲਾ ਰੱਪਾ ਪਿਆ ਕਿਉਂ ਜਾਂ ਇਹਨੂੰ ਐਲਨ ਮਸਕ ਨੂੰ ਕਿਉਂ ਜਿਹੜਾ ਉਹ ਕੱਢਿਆ ਜਾ ਰਿਹਾ ਆ। ਐਲਨ ਮਸਕ ਟੈਸਲਾ ਦਾ ਮਾਲਕ ਨਹੀਂ ਆ, ਮਤਲਬ ਇਹ ਇੱਦਾਂ ਨਹੀਂ ਆ ਕਿ ਜਿੱਦਾਂ ਕੋਈ ਇੱਕ ਬੰਦਾ ਕਿਸੇ ਕੰਮ ਦਾ ਮਾਲਕ ਹੋਵੇ, ਇਹ ਸੋਲ ਓਨਰ ਨਹੀਂ ਆ ਟੈਸਲਾ ਦਾ, ਇਹ CEO ਆ। CEO ਤਾਂ ਤੇ ਇਹਦੇ ਨਾਲ ਮੇਜਰ ਸ਼ੇਅਰ ਹੋਲਡਰ ਆ, ਕੰਪਨੀ ਦੇ ਜ਼ਿਆਦਾ ਸ਼ੇਅਰ ਇਹਦੇ ਕੋਲ ਆ। ਟੈਸਲਾ ਜਿਹੜੀ ਆ ਇੱਕ ਪਬਲਿਕਲੀ ਟਰੇਡਡ ਕੰਪਨੀ ਆ, ਇਹਨੂੰ ਹਜ਼ਾਰਾਂ ਹੀ ਇਨਵੈਸਟਰ ਨੇ ਜਿਹੜੇ ਓਨ ਕਰਦੇ। ਤੁਸੀਂ ਟੈਸਲਾ ਦੇ ਸ਼ੇਅਰ ਖਰੀਦ ਸਕਦੇ ਹੋ ਆਨਲਾਈਨ ਜਾ ਕੇ, ਕਿੰਨੇ ਲੋਕ ਖਰੀਦਦੇ ਆ, ਜਿਹੜੇ ਸ਼ੇਅਰ ਸਟਾਕ ਓਨ ਕਰਦੇ ਆ ਜਿਹੜੇ ਲੋਕ, ਉਹਨਾਂ ਦੀ ਕੰਪਨੀ ਆ ਇਹ। ਅੱਜ ਦੀ ਤਰੀਕ ਦੇ ਵਿੱਚ ਐਲਨ ਮਸਕ 13 ਤੋਂ 15% ਟੈਸਲਾ ਦੇ ਸ਼ੇਅਰ ਓਨ ਕਰਦਾ। 13 ਤੋਂ 15% ਦਾ ਮਤਲਬ ਇਹ ਆ ਕਿ ਇਹ ਸਭ ਤੋਂ ਵੱਡੇ ਸ਼ੇਅਰ, ਯਾਨੀ ਸਭ ਤੋਂ ਜ਼ਿਆਦਾ ਸ਼ੇਅਰਾਂ ਦਾ ਮਾਲਕ ਇਸ ਵੇਲੇ ਐਲਨ ਮਸਕ ਹੀ ਆ, ਪਰ ਇਹ ਜਿਹੜਾ ਮਾਲਕ ਨਹੀਂ ਹੈ। ਇਹ ਨਹੀਂ ਕਿਹਾ ਜਾ ਸਕਦਾ ਕਿ ਐਲਨ ਮਸਕ। ਹੁਣ ਦੂਜਾ ਸਵਾਲ ਪੈਦਾ ਹੁੰਦਾ ਵੀ ਜੇ ਅਸੀਂ ਤਾਂ ਇਹੀ ਜਾਣਦੇ ਹਾਂ ਵੀ ਐਲਨ ਮਸਕ ਜਿਹੜਾ ਟੈਸਲਾ ਇਹਦੀ ਹੈ ਤੇ ਇਹ ਉਹ ਇੱਕੋ ਹੀ ਗੱਲ ਆ, ਪਰ ਇਹਨੂੰ ਕੱਢਿਆ ਜਾ ਸਕਦਾ CEO ਵਜੋਂ। ਟੈਸਲਾ ਦੇ ਵਿੱਚ ਇੱਕ ਬੋਰਡ ਆਫ ਡਾਇਰੈਕਟਰਸ ਆ। ਬੋਰਡ ਆਫ ਡਾਇਰੈਕਟਰ ਦਾ ਮਤਲਬ ਕਿ ਇੱਕ ਲੋਕਾਂ ਦਾ ਗਰੁੱਪ ਆ ਜਿਹਨੂੰ ਸ਼ੇਅਰ ਹੋਲਡਰ ਜਾਂ ਉਹ ਮਤਲਬ ਉਹ ਇਲੈਕਟ ਕਰਦੇ ਆ। ਸ਼ੇਅਰ ਹੋਲਡਰ ਇਸ ਕਰਕੇ ਇਲੈਕਟ ਕਰਦੇ ਆ ਕਿ ਤੁਸੀਂ ਕੰਪਨੀ ਦਾ ਸਾਰੀ ਦੇਖਭਾਲ ਕਰਨੀ ਹੈ। ਬੋਰਡ ਕੋਲ ਕਾਨੂੰਨੀ ਅਧਿਕਾਰ ਆ ਕਿ ਉਹ ਆਪਣੇ CEO ਜਿੱਦਾਂ ਕਿ ਐਲਨ ਮਸਕ ਇਹਨੂੰ ਰਿਪਲੇਸ ਕਰ ਸਕਦਾ। ਪਰ ਕਿਉਂਕਿ ਐਲਨ ਮਸਕ ਦਾ ਹੋਲਡ ਬਹੁਤ ਵੱਡਾ ਆ, ਉਹਦੇ ਕੋਲੇ ਪਾਵਰ ਬਹੁਤ ਵੱਡੀ ਆ, ਉਹਦੇ ਕੋਲੇ ਇਨਫਲੂਐਂਸ ਬਹੁਤ ਆ, ਉਹਦੇ ਕੋਲੇ ਪਾਪੂਲੈਰਿਟੀ ਬਹੁਤ ਆ ਤੇ ਉਹਦਾ ਆਪਣਾ ਵੀ ਬਹੁਤ ਵੱਡਾ ਇਹਦੇ ਵਿੱਚ ਹਿੱਤ ਆ, ਇਹ ਬਹੁਤ ਔਖਾ ਕੰਮ ਆ ਵੀ ਉਹਨੂੰ ਉੱਥੋਂ ਹਟਾ ਦੇਣਾ। ਤੇ ਉਹਦੇ ਨਾਲ ਹੋਊਗਾ ਕਿ ਜੇ ਮੰਨ ਲਓ ਕਰ ਵੀ ਦੇਣ ਇਹ, ਤੇ ਤੁਸੀਂ ਸੋਚ ਲਓ ਵੀ ਟੈਸਲਾ ਦਾ ਬਣੂਗਾ ਕਿ ਸ਼ੇਅਰ ਕਿੱਦਾਂ ਜਾਣਗੇ। ਇੱਥੇ ਦੂਜੀ ਗੱਲ ਇਹ ਵੀ ਆ ਕਿ ਜਿਹੜੇ ਬਹੁਤੇ ਮੈਂਬਰ ਨੇ ਬੋਰਡ ਦੇ, ਉਹ ਬਹੁਤ ਨੇੜੇ ਦੇ ਆ ਇਹਦੇ ਐਲਨ ਮਸਕ ਦੇ। ਇਹਨੇ ਕਿਸੇ ਐਵੇਂ ਨਹੀਂ ਵੀ ਕਿਸੇ ਨੂੰ ਵੀ ਲਾਇਆ ਹੁੰਦਾ ਇਹਨਾਂ ਨੇ, ਕਿਉਂਕਿ ਜ਼ਿਆਦਾ ਸ਼ੇਅਰ ਇਹਦੇ ਆ, ਇਹਦੇ ਕੋਲੇ ਅਧਿਕਾਰ ਆ ਵੀ ਕਿਹਨੂੰ ਮੈਂਬਰ ਬਣਾਉਣਾ ਆ। ਉਹ ਬਹੁਤੇ ਐਲਨ ਮਸਕ ਦੇ ਲਾਇਲ ਨੇ ਤੇ ਉਹਦੇ ਆਪਣੇ ਆ। ਇਹਦਾ ਮਤਲਬ ਇਹ ਆ ਕਿ ਇਹਨੂੰ ਫਾਇਰ ਉਹ ਨਹੀਂ ਕਰਨਗੇ ਜਾਂ ਇਹਦੇ ਚਾਂਸ ਬਹੁਤ ਘੱਟ ਆ। ਪਰ ਬਾਵਜੂਦ ਇਹ ਸਾਰੇ ਕੁਛ ਦੇ ਚਰਚਾ ਬਹੁਤ ਚੱਲੀ ਆ ਸੋਸ਼ਲ ਮੀਡੀਆ ਦੇ ਉੱਤੇ ਵੀ ਐਲਨ ਮਸਕ ਨੂੰ ਟੈਸਲਾ ਦੇ ਵਿੱਚੋਂ ਜਿਹੜਾ ਫਾਇਰ ਕੀਤਾ ਜਾ ਸਕਦਾ। ਤੇ ਇਹਨਾਂ ਦੀ ਜਿਹੜੀ ਹੁਣ ਚੇਅਰ ਆ ਬੋਰਡ ਆਫ ਡਾਇਰੈਕਟਰ ਦੀ, ਉਹਨਾਂ ਨੇ ਕਿਹਾ ਵੀ ਨਹੀਂ, ਅਸੀਂ ਇਹਨੂੰ ਨਹੀਂ ਕਰ ਰਹੇ, ਸਾਨੂੰ ਇਹਨਾਂ ਦੇ ਵਿੱਚ ਪੂਰਾ ਯਕੀਨ ਆ। ਤੇ ਦੂਜਾ ਇਹ ਸਾਰੇ ਕੁਝ ਦੇ ਵਿੱਚ ਉਹਨਾਂ ਨੇ ਇਹ ਕਿਹਾ, ਰੌਲਾ ਕੀ ਆ ਕਿ ਜਿਹੜਾ ਐਲਨ ਮਸਕ ਦਾ ਪੋਲੀਟੀਕਲ ਫੋਕਸ ਆ ਪਿਛਲੇ ਸਮੇਂ ਦੇ ਵਿੱਚ ਜ਼ਿਆਦਾ ਹੋ ਗਿਆ, ਇਹ ਜ਼ਿਆਦਾ ਸਮਾਂ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੰਮ ਕਰਕੇ ਲੰਘਾ ਰਹੇ ਆ, ਜਿਹਦੇ ਨਾਲ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਜਿਹੜਾ ਆ, ਉਧਰੋਂ ਫਿਰ ਇਹ ਕੁਦਰਤੀ ਆ ਵੀ ਟੈਸਲਾ ਵੱਲੋਂ ਡਿਸਟਰੈਕਟ ਹੋਏ ਆ। ਦੂਜਾ ਜਿਹੜੀ ਸਿਕਿਉਰਿਟੀ ਲੀਕ ਕੰਟਰੋਵਰਸੀ, ਕਈ ਕੁਝ ਹੋਇਆ ਪਿਛਲੇ ਸਮੇਂ ਦੇ ਵਿੱਚ, ਉਹ ਸਾਰੇ ਕੁਝ ਦੇ ਨਾਲ ਇਹ ਇਹਨਾਂ ਦੇ ਉੱਤੇ ਅਸਰ ਪਿਆ ਆ। ਟੈਸਲਾ ਦਾ ਪ੍ਰੋਫਿਟ ਘਟ ਗਿਆ, ਟੈਸਲਾ ਤੇ ਆਪ ਸਟਰਗਲ ਕਰ ਰਹੀ ਹੈ ਇਸ ਵੇਲੇ ਫਾਈਨੈਂਸ਼ੀਅਲੀ, ਪ੍ਰੋਫਿਟ ਇਹਦਾ 71% ਥੱਲੇ ਚਲੇ ਗਿਆ, ਸੇਲ 13% ਥੱਲੇ ਚਲੇ ਗਈ। ਹੁਣ ਇਹ ਸਾਰੇ ਕੁਝ ਦੇ ਲਈ ਜਿਹੜਾ ਬੋਰਡ ਆ ਜਾਂ ਸ਼ੇਅਰ ਹੋਲਡਰ ਨੇ, ਉਹ ਸਾਰਾ ਭਾਂਡਾ ਇਹਦੇ ਐਲਨ ਮਸਕ ਦੇ ਸਿਰ ਭੰਨ ਰਹੇ ਆ ਕਿ ਤੁਸੀਂ ਸਰਕਾਰ ਦੇ ਵਿੱਚ ਗਏ ਆ, ਤੁਸੀਂ ਇੱਧਰੋਂ ਧਿਆਨ ਉੱਧਰ ਕੀਤਾ ਤੇ ਤੁਹਾਡੇ ਕਰਕੇ ਸਾਰਾ ਕੁਝ ਹੋਇਆ। ਤੇ ਐਲਨ ਮਸਕ ਆਪ ਹੀ ਐਲਾਨ ਕਰ ਚੁੱਕਿਆ ਵੀ ਮੈਂ ਡੌਜ ਵਿੱਚ ਜਾਂ ਜਿਹੜਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਆ, ਇਹਦੇ ਤੋਂ ਪਾਸੇ ਹੋ ਜਾਣਾ ਮਈ ਦੇ ਵਿੱਚ। ਸੋ ਮਸਕ ਹੁਣ ਆਪਣਾ ਰੀਫੋਕਸ ਕਰ ਰਿਹਾ ਇਧਰਲੇ ਪਾਸੇ। ਪ੍ਰੋਟੈਸਟ ਹੋਏ ਆ, ਬੈਕਲੈਸ਼ ਕਿੰਨੇ ਹੋਏ ਆ। ਆ ਕੱਲ ਮਈ ਦਾ ਦਿਨ ਸੀਗਾ, ਕਿਹੜੀ ਥਾਂ ਅਮਰੀਕਾ ਦੇ ਵਿੱਚ ਜਿੱਥੇ ਬੈਕਲੈਸ਼ ਆਹ ਪ੍ਰੋਟੈਸਟ ਨਹੀਂ ਹੋਏ? ਤੇ ਉਹ ਪ੍ਰੋਟੈਸਟ ਜਿੱਥੇ ਟਰੰਪ ਦੇ ਨਾਲ ਹੁੰਦੇ ਆ, ਉਹਦੇ ਨਾਲ ਹੀ ਐਲਨ ਮਸਕ ਦਾ ਨਾਮ ਵੀ ਆ ਰਿਹਾ। ਸੋ ਹੁਣ ਪਰ ਇਹਨਾਂ ਦੀ ਜਿਹੜੀ ਚੇਅਰ ਆ ਬੋਰਡ ਦੀ, ਉਹਨੇ ਦੱਸ ਦਿੱਤਾ ਕਿ ਨਹੀਂ, ਇੱਦਾਂ ਦੀ ਗੱਲਬਾਤ ਨਹੀਂ ਹੈ, ਸਾਨੂੰ ਇਹਦੇ ਵਿੱਚ ਪੂਰਾ ਯਕੀਨ ਆ ਤੇ ਐਲਨ ਮਸਕ ਹੀ ਸਾਡੇ CEO ਰਹਿਣਗੇ। ਪਰ ਰੌਲਾ ਰੱਪਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਹਜੇ ਵੀ ਉਸ ਤਰੀਕੇ ਦਾ ਕਿਤੇ ਨਾ ਕਿਤੇ ਚਰਚਾ ਦੇ ਵਿੱਚ ਆ ਰਿਹਾ ਹੈ। ਅਗਲੀ ਗੱਲਬਾਤ ਇੱਕ ਪੱਤਰਕਾਰ ਬਾਰੇ ਹੈ, ਇਹਦਾ ਨਾਂ ਸੀ ਆਸਟਨ ਟਾਈਸ। ਆਸਟਨ ਟਾਈਸ ਅਮਰੀਕਾ ਦਾ ਪੱਤਰਕਾਰ ਸੀ, ਸਾਬਕਾ ਮੈਰੀਨ ਸੀਗਾ ਇਹ। ਇਹ ਸੀਰੀਆ ਦੇ ਵਿੱਚ 2012 ਤੋਂ ਗੁਆਚਿਆ ਆ, ਹਜੇ ਤੱਕ ਲੱਭਿਆ ਨਹੀਂ। ਸਿਵਲ ਵਾਰ ਕਵਰ ਕਰਨ ਗਿਆ ਸੀ। ਪੱਤਰਕਾਰ ਜਾਂਦੇ ਜਦੋਂ ਲੜਾਈਆਂ ਲੱਗਦੀਆਂ ਵੀ ਭਾਈ ਉੱਥੇ ਕੀ ਹੋਇਆ, ਬਹੁਤੇ ਜਿਹੜੇ ਕਈ ਸਾਡੇ ਵਰਗੇ ਸਟੂਡੀਓ 'ਚ ਬੈਠ ਕੇ ਗੱਲਾਂ ਕਰਦੇ ਆ ਜਾਂ ਬਾਹਰ ਕਿਤੇ ਖਬਰ ਕਰ ਲੈਂਦੇ, ਜਿਹੜੇ ਵੱਡੇ ਪੱਤਰਕਾਰ ਨੇ ਇਹ ਫੀਲਡ ਦੇ ਵਿੱਚ ਜਾਂਦੇ। ਜੇ ਸੀਰੀਆ 'ਚ ਲੜਾਈ ਲੱਗੀ ਹੈ, ਸੀਰੀਆ 'ਚ ਜਾ ਕੇ ਰਹਿੰਦੇ ਆ, ਉੱਥੇ ਗਰਾਊਂਡ ਰਿਪੋਰਟਾਂ ਲੈ ਕੇ ਆਉਂਦੇ ਆ, ਬਹੁਤ ਔਖਾ ਕੰਮ ਹੁੰਦਾ। ਤੇ ਇਹ ਗੁਆਚ ਗਿਆ ਉੱਥੇ 12 ਦੇ ਵਿੱਚ ਤੇ ਲੱਭਿਆ ਨਹੀਂ। ਹੁਣ ਇਹਦੀ ਮਦਰ ਨੇ ਕੱਲ ਲੋਕਾਂ ਦੇ ਨਾਲ ਗੱਲ ਕੀਤੀ, ਉਹ ਕਹਿੰਦੀ ਵੀ ਅਮਰੀਕਾ ਦੀ ਸਰਕਾਰ ਨੂੰ ਮੇਰੇ ਮੁੰਡੇ ਬਾਰੇ ਪਤਾ ਸੀ ਉਹ ਕਿੱਥੇ ਆ, ਪਰ ਇਹਨਾਂ ਨੇ ਕੀਤਾ ਕੁਛ ਨਹੀਂ। ਜਿਹੜੀ ਡੈਬਰਾ ਟਾਈਸ ਇਹਦੀ ਮਦਰ ਆ, ਉਹਨੇ ਕਿਹਾ ਕਿ ਅਮਰੀਕਾ ਦੀ ਸਰਕਾਰ ਨੂੰ 12 ਸਾਲ ਇਸ ਗੱਲ ਦਾ ਪਤਾ ਰਿਹਾ ਕਿ ਮੇਰਾ ਮੁੰਡਾ ਸੀਰੀਆ ਦੇ ਵਿੱਚ ਕਿੱਥੇ ਆ, ਪਰ ਇਹਨਾਂ ਨੇ ਉਹਨੂੰ ਵਾਪਸ ਲਿਆਉਣ ਦੇ ਲਈ ਕੁਛ ਕੀਤਾ ਨਹੀਂ। ਹੁਣ ਕਹਿੰਦੀ ਉਹ ਕੁਛ ਕੀਤਾ ਜਾ ਨਹੀਂ ਸਕਦਾ ਕਿਉਂਕਿ ਹੁਣ ਸੱਚਮੁੱਚ ਨਹੀਂ ਪਤਾ। ਹੁਣ ਇਹ ਗੱਲ ਉਹਦੇ ਕੋਲੇ ਮਤਲਬ ਕਹਿਣ ਦੀ ਅਧਿਕਾਰ ਕਹਿ ਲਓ ਜਾਂ ਉਹਦੇ ਕੋਲੇ ਇਹ ਕਹਿਣ ਦਾ ਗਰਾਊਂਡ ਕੀ ਆ, ਉਹਦੇ ਕੋਲੇ ਆਧਾਰ ਕੀ ਆ? ਆਧਾਰ ਇਹ ਆ ਕਿ ਜਿਹੜੀ ਇੰਟੈਲੀਜੈਂਸ ਦੀਆਂ ਫਾਈਲਜ਼ ਨੇ, ਜਿੱਥੇ ਜਿਹੜੀ ਗੁਪਤ ਜਾਣਕਾਰੀ ਅਮਰੀਕਾ ਦੀ ਸਰਕਾਰ ਦੀ, ਕਿਉਂਕਿ ਸਰਕਾਰ ਦੇ ਵਿੱਚ ਤੇ ਜੋ ਕੁਝ ਚੱਲਦਾ ਅੰਦਰੂਨੀ ਹੁੰਦਾ, ਉਹ ਪਬਲਿਕ ਨਹੀਂ ਕੀਤਾ ਜਾ ਸਕਦਾ, ਲੋਕਾਂ ਨੂੰ ਤੇ ਦੱਸਿਆ ਨਹੀਂ। ਡੋਨਾਲਡ ਟਰੰਪ ਨੇ ਇਹਨੂੰ ਅਧਿਕਾਰ ਦੇ ਦਿੱਤਾ ਜਾਂ ਇਹਨੂੰ ਇਹ ਕਹਿਤਾ ਕਿ ਤੁਸੀਂ ਆਪਣੇ ਪੁੱਤ ਬਾਰੇ ਆ ਕੇ ਸਾਰੀਆਂ ਫਾਈਲਾਂ ਦੇਖ ਸਕਦੇ ਆ।
ਹੁਣ ਉਹ ਫਾਈਲਾਂ ਦੇਖਣ ਤੋਂ ਬਾਅਦ ਇਹਨੇ ਪ੍ਰੈਸ ਨੂੰ ਆ ਕੇ ਦੱਸਿਆ ਕਿ ਅਮਰੀਕਾ ਦੀ ਸਰਕਾਰ ਨੂੰ ਮੇਰੇ ਮੁੰਡੇ ਬਾਰੇ 12 ਸਾਲ ਪਤਾ ਸੀ ਕਿ ਉਹ ਕਿੱਥੇ ਆ, ਪਰ ਇਹਨਾਂ ਨੇ ਉਹਨੂੰ ਨਹੀਂ ਵਾਪਸ ਲਿਆਂਦਾ। ਉਹਨੂੰ ਲੱਗਦਾ ਹੈ ਕਿ ਉਹ ਸੀਰੀਆ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਅਸਾਦ ਉੱਥੇ ਸੀਗਾ, ਜਦੋਂ ਉਹ ਕੰਟਰੀ ਛੱਡ ਕੇ ਗਿਆ ਤੇ ਉਹਦੇ ਤੋਂ ਬਾਅਦ ਉਹ ਕਹਿੰਦੀ ਹੁਣ ਪਤਾ ਨਹੀਂ ਉਹਦਾ ਕੀ ਹੈ ਉੱਥੇ, ਓਨਾ ਚਿਰ ਪਤਾ ਸੀਗਾ। ਅਮਰੀਕਾ ਸਰਕਾਰ ਇਸ ਗੱਲ ਦੇ ਨਾਲ ਅਸਹਿਮਤ ਆ। ਉਹ ਕਹਿੰਦੇ ਕਿ ਸਾਨੂੰ ਨਹੀਂ ਸੀ ਇੱਦਾਂ ਦੀ ਕੋਈ ਕ੍ਰੈਡੀਬਲ ਜਾਂ ਕਨਫਰਮ ਇਨਫੋਰਮੇਸ਼ਨ ਸਾਡੇ ਕੋਲ ਹੈ ਹੀ ਨਹੀਂ ਸੀ ਕਿ ਆਸਟਨ ਕਿੱਥੇ ਰੱਖਿਆ ਗਿਆ ਹੈ, ਤੇ ਹਜੇ ਵੀ ਉਹਦੀ ਮਦਰ ਨੂੰ ਆਸ ਆ ਕਿ ਉਹਨੂੰ ਵਾਪਸ ਲਿਆਂਦਾ ਜਾ ਸਕਦਾ ਆ। ਕਿ ਜਿਹੜਾ ਇਹ ਹੁਣ ਜਦੋਂ ਸੀਗਾ ਕਿ ਜਦੋਂ ਉਹ ਅਸਾਦ ਛੱਡ ਕੇ ਚਲੇ ਗਿਆ ਸੀਰੀਆ, ਉਹਦੇ ਤੋਂ ਬਾਅਦ ਅਮਰੀਕਾ ਨੂੰ ਥੋੜ੍ਹਾ ਜਿਹਾ ਯਕੀਨ ਹੋਇਆ ਵੀ ਸ਼ਾਇਦ ਹੁਣ ਕੁਛ ਕੀਤਾ ਜਾ ਸਕੇ, ਜਿਹੜੇ ਪ੍ਰਿਜ਼ਨਰ ਨੇ ਜਾਂ ਕੈਦੀ ਨੇ ਉਹਨਾਂ ਦਾ ਕੁਛ ਹੋਵੇ, ਪਰ ਉਹ ਤੋਂ ਬਾਅਦ ਹੋਇਆ ਕੁਛ ਨਹੀਂ। ਹੁਣ ਨਵੀਂ ਜਿਹੜੀ ਸੀਰੀਆ ਦੇ ਵਿੱਚ ਸਰਕਾਰ ਬਣੀ ਆ, ਅਹਿਮਦ ਅਲ ਸ਼ਰਾ ਜਿਹੜਾ ਨਵਾਂ ਉਹਨਾਂ ਦਾ ਲੀਡਰ ਆ, ਉਹਨੂੰ ਇਹਦੇ 'ਚ ਹੈਲਪ ਕਰਨੀ ਚਾਹੀਦੀ ਸੀ ਪਰ ਨਹੀਂ ਕੀਤੀ। ਬਾਈਡਨ ਤੇ ਟਰੰਪ ਦੇ ਵਿਊ ਇਹਦੇ ਬਾਰੇ, ਜਿਹੜਾ ਪ੍ਰੈਜ਼ੀਡੈਂਟ ਬਾਈਡਨ ਸੀਗੇ ਪਹਿਲਾਂ, ਉਹਨਾਂ ਨੇ ਦੇਖਿਆ ਸੀ ਕਿ ਕਿਹਾ ਸੀ ਕਿ ਅਸੀਂ ਉਹਨੂੰ ਲੱਭਣਾ ਸਾਡੀ ਟੌਪ ਪ੍ਰਾਇਓਰਿਟੀ ਹੈ। ਟਰੰਪ ਨੇ ਵੀ ਕਿਹਾ ਵੀ ਅਸੀਂ ਕਰ ਰਹੇ ਹਾਂ, ਪਰ ਹੋਇਆ ਉਹਦੀ ਮਦਰ ਕਹਿੰਦੀ ਕੁਛ ਨਹੀਂ। ਜਿਹੜੀ CIA ਦੀ ਉਹਨਾਂ ਨੇ ਇੱਕ ਨਵੀਂ, ਉਹਨਾਂ ਦਾ ਆਪਣਾ ਹਿਸਾਬ ਹੁੰਦਾ, ਅਸੈਸਮੈਂਟ ਹੁੰਦੀ ਹੈ, ਇਹਨਾਂ ਨੂੰ ਕਿਉਂਕਿ ਪਤਾ ਤੇ ਸਾਰਾ ਕੁਝ ਹੁੰਦਾ। ਜਿਹੜੀ ਹੁਣ CIA ਨੇ ਅਸੈਸਮੈਂਟ ਕੀਤੀ ਹੈ, ਉਹ ਕਹਿੰਦੇ ਵੀ ਸਾਨੂੰ ਬੜਾ ਲੋ ਕੌਨਫੀਡੈਂਸ ਆ ਇਸ ਗੱਲ ਦਾ, ਸਾਨੂੰ ਮਤਲਬ ਬੜਾ ਘੱਟ ਚਾਂਸਸ ਨੇ ਕਿ ਜਿਹੜਾ ਟਾਈਸ ਆ ਉਹ ਹਜੇ ਵੀ ਜਿਉਂਦਾ ਹੋਵੇ। ਪਰ ਉਹਦੀ ਮਾਂ ਕਹਿੰਦੀ ਆ, ਜਿਹੜੀ ਡੈਬਰਾ ਟਾਈਸ ਆ, ਕਿ ਮੈਨੂੰ ਲੱਗਦਾ ਹੈ ਕਿ ਮੇਰਾ ਮੁੰਡਾ ਹਜੇ ਵੀ ਜਿਉਂਦਾ ਆ ਤੇ ਕਿਸੇ ਨਾ ਕਿਸੇ ਤਰ੍ਹਾਂ US ਨੂੰ ਜਿਹੜੇ ਇਹਨਾਂ ਦੇ ਮਿਡਲ ਈਸਟਰਨ ਅਲਾਈਜ਼ ਨੇ, ਸਾਥੀ ਨੇ, ਉਹਨੂੰ ਲੱਭਣ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਤੇ ਵਾਪਸ ਲਿਆਉਣਾ ਚਾਹੀਦਾ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦਾ ਇੱਕ ਬਿਆਨ ਆ। ਉਹ ਬਿਆਨ ਇਹ ਆਇਆ ਡਾਲਜ਼ ਬਾਰੇ। ਡਾਲਜ਼ ਮਤਲਬ ਗੁੱਡੀਆਂ, ਗੁੱਡੀਆਂ ਮਤਲਬ ਜਿਨ੍ਹਾਂ ਦੇ ਨਾਲ ਕੁੜੀਆਂ ਖਾਸ ਕਰ ਬਚਪਨ ਦੇ ਵਿੱਚ ਖੇਡਦੀਆਂ। ਉਹਨਾਂ ਨੇ ਨਿਆਣਿਆਂ ਨੂੰ ਇਹ ਕਿਹਾ ਆ ਕਿ ਤੁਸੀਂ ਜਿਹੜਾ ਸਿੱਧਾ ਸਿੱਧਾ ਸਾਫ਼ ਤੌਰ ਤੇ ਕਿਹਾ ਕਿ ਜੇ ਤੁਹਾਨੂੰ 30 ਡਾਲਜ਼ ਮਿਲਦੀਆਂ ਸੀ, ਉਹਨਾਂ 30 ਡਾਲਜ਼ ਦੀ ਥਾਂ ਦੇ ਉੱਤੇ ਤੁਹਾਨੂੰ 2 ਡਾਲਜ਼ ਮਿਲਣਗੀਆਂ ਹੁਣ। ਕਿਉਂ? ਕਿਉਂਕਿ ਚੀਨ ਤੋਂ ਆਉਣ ਵਾਲੇ ਖਿਡੌਣਿਆਂ ਦੀਆਂ ਕੀਮਤਾਂ ਬਹੁਤ ਉੱਤੇ ਚਲੀ ਗਈਆਂ ਟੈਰਿਫਸ ਕਰਕੇ। ਟੈਰਿਫਸ ਬਹੁਤ ਆ। ਟ੍ਰੇਡ ਵਾਰ ਦੇ ਨਾਲ ਚਾਈਨਾ ਜਿਹੜੀਆਂ ਆਈਟਮ ਉੱਥੋਂ ਇੰਪੋਰਟ ਹੋ ਰਹੀਆਂ ਸੀ, ਜਿਵੇਂ ਡਾਲਜ਼ ਨੇ, ਉਹ ਮਹਿੰਗੀਆਂ ਹੋ ਜਾਣੀਆਂ, ਜਿਹਦੇ ਨਾਲ ਇਹ ਇੱਕ ਪਰਿਵਾਰ ਕਿੰਨੇ ਟੌਇਜ਼ ਅਫੋਰਡ ਕਰ ਸਕਦਾ, ਇਹ ਘੱਟ ਜਾਊਗਾ। ਮਤਲਬ ਜੇ ਤੁਸੀਂ ਨਿਆਣੇ ਨੂੰ, ਰਾਸ਼ਟਰਪਤੀ ਟਰੰਪ ਨੇ ਕਿਹਾ ਵੀ 30 ਖਿਡੌਣੇ ਲੈ ਕੇ ਦਿੰਦੇ ਸੀ ਨਾ, 2 ਲੈ ਕੇ ਦਿਓ। ਬੱਚਿਆਂ ਨੂੰ ਉਹਨੇ ਕਿਹਾ ਵੀ ਤੁਹਾਨੂੰ 30 ਦੇ ਥਾਂ ਤੇ 2 ਮਿਲਣੀਆਂ ਹੁਣ। ਵਾਈਟ ਹਾਊਸ ਨੇ ਕਿਹਾ, ਜਿਹੜੇ ਇਹਨਾਂ ਦੇ ਹੈਗੇ ਆ ਸਟੀਫਨ ਮਿਲਰ, ਉਹਨਾਂ ਨੇ ਇਹ ਗੱਲ ਕਹੀ ਆ ਕਿ ਵੀ ਜੇ ਥੋੜ੍ਹੇ ਹੋਣ ਪਰ ਚੰਗੇ ਹੋਣ। ਹੁਣ ਰੌਲਾ ਇੱਥੇ ਇਹੀ ਆ ਨਾ ਕਿ ਚਾਈਨਾ ਦਾ ਸਮਾਨ ਉਹ ਕਹਿੰਦੇ 30 ਲੈਣ ਦੀ ਬਜਾਏ 2 ਅਮਰੀਕਾ ਦੇ ਚੰਗੇ ਖਿਡੌਣੇ ਲੈ ਲਓ, ਉਹ ਤਾਂ ਬੜਾ ਟਾਈਮ ਕੱਢ ਜਾਂਦੇ ਆ। ਪਰ ਪੋਲੀਟੀਕਲ ਬੈਕਲੈਸ਼ ਵੀ ਆ। ਜਿਹੜੇ ਆਹ ਆਪਣੇ ਸੈਨੇਟਰ ਹੈਗੇ ਆ ਬਰਨੀ ਸੈਂਡਰਸ, ਉਹ ਕਹਿੰਦੇ ਵੀ ਇਹ ਤੇ ਕਮੈਂਟ ਜਿਹੜਾ ਟੋਨ ਡੈਫ ਕਿਹਾ ਉਹਨਾਂ ਨੇ ਕਿ ਟੋਨ ਡੈਫ ਆ ਇਹ, ਵੀ ਇਹ ਜਿਹੜੇ ਅਮੀਰ ਲੋਕ ਨੇ ਇਹ ਸਮਝ ਹੀ ਨਹੀਂ ਸਕਦੇ ਕਿ ਇਸ ਤਰੀਕੇ ਦੇ ਨਾਲ ਜਿਹੜੇ ਹੇਠਲੇ ਤਬਕੇ ਦੇ ਉੱਤੇ ਜਾਂ ਪਰਿਵਾਰਾਂ ਦੇ ਉੱਤੇ ਅਸਰ ਕੀ ਪੈ ਰਿਹਾ। ਇਕਨੋਮਿਕ ਇੰਪੈਕਟ ਤੇ ਇਹਦਾ ਹੈਗਾ ਹੀ ਆ। ਡੈਮੋਕਰੈਟਸ ਨੇ ਵਾਰਨ ਕੀਤਾ ਇਹ ਕਿ ਇਹ ਸਾਰਾ ਕੁਝ ਗੜਬੜ ਹੋ ਜਾਊਗਾ, ਆਉਂਦਾ ਕੁਝ ਨਹੀਂ। ਟੋਏ ਇੰਡਸਟਰੀ ਦਾ ਤਾਂ ਬਹੁਤ ਵੱਡਾ ਕੰਸਰਨ ਅਮਰੀਕਾ ਦੇ ਵਿੱਚ। ਜਿੰਨੇ ਇਹ ਟੈਰਿਫਸ ਦੇ ਨਾਲ ਬਣਾਉਣ ਵਾਲੀਆਂ, ਟੋਇਜ਼ ਬਣਾਉਣ ਵਾਲੀਆਂ ਕੰਪਨੀਆਂ ਨੇ, 40% ਬਿਜ਼ਨਸ ਬੰਦ ਹੋ ਰਿਹਾ ਜਲਦੀ। ਹੁਣ ਰੌਲਾ ਤੇ ਇਹ ਆ ਵੀ ਜੇ ਟੈਰਿਫ ਚੀਨ ਦੇ ਉੱਤੇ ਲਾ ਦਿੱਤੇ, ਮਕਸਦ ਤੇ ਇਹਦੇ ਪਿੱਛੇ ਇਹ ਸੀ ਵੀ ਚੀਨ ਵਾਲੇ ਖਿਡੌਣੇ ਬੰਦ ਹੋ ਜਾਣ। ਖਿਡੌਣੇ ਮਤਲਬ ਸਾਰਾ ਕੁਛ ਹੀ, ਜਿਹੜੇ ਚਲੋ ਅੱਜ ਟੋਇਜ਼ ਦਾ ਉਹਨਾਂ ਨੇ ਬਿਆਨ ਦਿੱਤਾ, ਇਸ ਕਰਕੇ ਅਸੀਂ ਕਹਿ ਰਹੇ ਹਾਂ ਚੀਨ ਤੋਂ ਆਉਣ ਵਾਲਾ ਸਮਾਨ ਮਹਿੰਗਾ ਹੋ ਜਾਊਗਾ ਬਹੁਤ ਜ਼ਿਆਦਾ ਤੇ ਲੋਕ ਚੀਨ ਦਾ ਸਮਾਨ ਨਹੀਂ ਖਰੀਦਣਗੇ, ਅਮਰੀਕਾ ਦੇ ਵਿੱਚ ਬਣਨ ਵਾਲੇ ਖਿਡੌਣੇ ਹੋ ਜਾਣਗੇ ਇੱਥੇ ਜੌਬ ਉਹ। ਪਰ ਉਹ ਟੈਰਿਫ ਦੇ ਨਾਲ ਅਮਰੀਕਾ ਵਾਲਿਆਂ ਦੇ ਵੀ ਬਰਾਬਰ ਅਸਰ ਪੈ ਰਿਹਾ, 40%, 40% ਜਿਹੜੇ ਇਹ ਬਿਜ਼ਨਸ ਆ ਇਹ ਬੰਦ ਹੋ ਰਹੇ ਆ। ਸੋ ਇਹ ਅਮਰੀਕਾ ਦੇ ਵਿੱਚ ਡਾਲ ਕਲਚਰ, ਇਹ ਕੋਈ ਛੋਟੀ ਗੱਲ ਨਹੀਂ ਹੈ, ਇਹ ਬਹੁਤ ਬੜੀ ਮਹੱਤਵਪੂਰਨ ਗੱਲ ਆ ਅਮਰੀਕਨ ਸੱਭਿਆਚਾਰ ਦੇ ਵਿੱਚ, ਕੈਨੇਡਾ, ਅਮਰੀਕਾ ਸਾਰੇ ਦੇ ਵਿੱਚ ਹੀ। ਜਿਹੜੀਆਂ ਬਾਰਬੀ ਜਾਂ ਇਹ ਅਮਰੀਕਨ ਗਰਲ ਆ, ਇਹ ਬਹੁਤ ਬਹੁਤ ਮਤਲਬ ਜ਼ਿਆਦਾ ਅਮਰੀਕਨ ਬੱਚਿਆਂ ਦੇ ਵਿੱਚ ਇਹ ਚੀਜ਼ਾਂ ਪਾਪੂਲਰ ਨੇ ਤੇ ਮਤਲਬ ਉਹਨਾਂ ਦੇ ਪੇਰੈਂਟਸ, ਉਹਨਾਂ ਦੀਆਂ ਕਹਿ ਲਓ ਇਹ ਸਾਰਾ ਕੁਛ ਆ। ਸੋ ਹੁਣ ਇੱਕ ਤਰ੍ਹਾਂ ਦਾ ਡਿਬੇਟ ਜਿਹਾ ਸ਼ੁਰੂ ਹੋ ਗਿਆ ਆ, ਪਰ ਕਿਸੇ ਵੇਲੇ 1970 ਦੇ ਵਿੱਚ ਪ੍ਰੈਜ਼ੀਡੈਂਟ ਜਿਮੀ ਕਾਰਟਰ ਨੇ ਵੀ ਇਹ ਕਿਹਾ ਸੀ ਵੀ ਅਮਰੀਕਨਸ ਨੂੰ ਕਿ ਤੁਸੀਂ ਐਨਰਜੀ ਘੱਟ ਵਰਤੋ, ਪਰ ਬਹੁਤ ਪਪੂਲਰ ਨਹੀਂ ਸੀ ਗੱਲ ਹੋ ਸਕੀ। ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।